ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਪਹਿਲਾ। ਜਿਤ ਦਰ ਵਸੈ ਕਵਨ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹੈ। ਜਿਸ ਦਰ ਕਾਰਨ ਫਿਰਾਂ ਉਦਾਸੀ, ਸਦਰ ਕੋਈ ਆਏ ਕਹੈ। ਸਤਿਗੁਰੂ ਕਹਿਣ ਲੱਗੇ, ਸੰਸਾਰ ਸਮੁੰਦਰ ਤੋਂ ਪਾਰ ਹੈ ਪ੍ਰਭੂ, ਜਿਸ ਥਾਂ ਤੇ ਤੂੰ ਵਸਣਾ ਹੈ ਉਹ ਦੱਸਿਆ ਨਹੀਂ ਜਾ ਸਕਦਾ, ਤੇ ਮਾਇਆ ਵਿੱਚ ਗ੍ਰਸਤ ਜੀਵਾਂ ਨੂੰ ਉਸ ਥਾਂ ਦੀ ਸਮਝ ਵੀ ਨਹੀਂ ਪੈਂਦੀ। ਜਿੱਥੇ ਪ੍ਰਭੂ ਵਸਦਾ ਹੈ ਉਹ ਥਾਂ ਪ੍ਰਾਪਤ ਕਰਨ ਵਾਸਤੇ ਮੈਂ ਚਿਰਾਂ ਦੀ ਭਾਲ ਕਰਦਾ ਫਿਰਨਾ। ਮਨ ਲੋਚਦਾ ਕੋਈ ਆ ਕੇ ਮੈਨੂੰ ਦੱਸਿਓ ਦਰ ਕਿਹੋ ਜਿਹਾ। ਕਿਨ ਬਿਧ ਸਾਗਰ ਤਰੀਐ, ਜੀਵਤਿਆ ਨਾ ਮਰੀਐ ਰਹਾਉ। ਸਾਡੇ ਤੇ ਪਰਮਾਤਮਾ ਦੇ ਵਿਚਕਾਰ ਸੰਸਾਰ ਸਮੁੰਦਰ ਵਿੱਥ ਪਾ ਰਿਹਾ ਹੈ। ਜਦ ਤੱਕ ਸੰਸਾਰ ਸਮੁੰਦਰ ਤੋਂ ਪਾਰ ਨਾ ਲੰਘੀਏ ਉਦੋਂ ਤੱਕ ਮਿਲਿਆ ਨਹੀਂ ਜਾ ਸਕਦਾ। ਰਹਾਉ। ਦੁੱਖ ਦਰਵਾਜ਼ਾ ਰੋ ਰਖਵਾਲਾ, ਆਸ ਅੰਦੇਸਾ ਦੋਇ ਪਟ ਜੜੇ। ਮਾਇਆ ਜਲ ਖਾਈ ਪਾਣੀ ਘਰ ਬਾਧਿਆ, ਸਤ ਕੈ ਆਸਨ ਪੁਰਖ ਰਹੈ। ਸਰਵ ਵਿਆਪਕ ਪ੍ਰਭੂ ਸਹਿਜ ਅਵਸਥਾ ਦੇ ਆਸਨ ਉੱਤੇ ਮਨੁੱਖ ਦੇ ਹਿਰਦੇ ਘਰ ਵਿੱਚ ਬੈਠਾ ਹੋਇਆ ਹੈ ਤੇ ਮਾਇਆ ਦੀ ਖਿੱਚ ਉਸ ਦੇ ਦੁਆਲੇ ਮਾਨੋ ਖਾਈ ਪੁੱਟੀ ਹੋਈ ਹੈ, ਜਿਹੜਾ ਮਨੁੱਖ ਪ੍ਰਭੂ ਤੋਂ ਵਿਛੜਿਆ, ਕਿਉਂਕਿ ਜਿਸ ਦੇ ਬਾਹਰ ਦੁੱਖ ਦਾ ਦਰਵਾਜ਼ਾ, ਕ੍ਰੋਧ, ਰੱਖ, ਆਸਾ, ਸਹਿਮ, ਦੁੱਖ ਦਰਵਾਜ਼ੇ ਲੱਗੇ ਹੋਏ ਨੇ ਤੇ ਬਸ ਮਾਇਆ ਦੀ ਚਾਰ ਚੁਫੇਰੇ ਖਾਈ, ਫਿਰ ਕਿਵੇਂ ਮਿਲੇ? ਕਿਤੇ ਕੰਮ ਅੰਤ ਨਾ ਜਾਣਿਆ, ਕਿੰਤੇ ਕੰਮ ਅੰਤ ਨਾ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਇੱਕ ਪਾਸੇ ਜੀਵ ਮਾਇਆ ਵਿੱਚ ਘਿਰੇ ਪਏ ਨੇ, ਦੂਜੇ ਪਾਸੇ ਪ੍ਰਭੂ ਦਾ ਕਈ ਨਾਮ ਵੀ ਜਪ ਰਹੇ ਨੇ। ਕਈ ਮਨੁੱਖ ਪ੍ਰਭੂ ਦੇ ਨਾਮ ਦੇ ਰਾਹੀਂ ਗੁਣਾਂ ਦਾ ਅੰਤ ਲੱਭਣ ਦਾ ਯਤਨ ਕਰਦੇ ਨੇ, ਪਰ ਲੱਭ ਨਹੀਂ ਸਕਦੇ। ਤੇ ਮਨ ਦੇ ਅਜਿਹੇ ਭਾਵ ਉੱਚੀ ਬੋਲ ਕੇ ਦੱਸਣ ਦੀ ਵੀ ਲੋੜ ਨਹੀਂ, ਅੰਤਰਾਤਮੇ ਟਿਕੇ ਰਹਿਣਾ ਚਾਹੀਦਾ ਭਾਈ। ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹੈ, ਆਸਾ ਭੀਤਰ ਰਹੈ ਨਿਰਾਸਾ ਤੋ ਨਾਨਕ ਏਕ ਮਿਲੈ। ਜਦ ਤੱਕ ਜੀਵ ਦੇ ਮਨ ਵਿੱਚ ਮਾਇਆ ਦੀਆਂ ਆਸਾਂ ਤਦੋਂ ਤੱਕ ਸਹਿਮ ਫਿਕਰ ਬਣੇ ਰਹਿੰਦੇ ਨੇ। ਪਰ ਹੇ ਨਾਨਕ, ਜਦੋਂ ਮਨੁੱਖ ਦਾ ਆਸਾਂ ਵਿੱਚ ਰਹਿੰਦਿਆਂ ਹੋਇਆਂ ਇਸ ਤੋਂ ਨਿਰਲੀਪ ਹੋ ਜਾਂਦਾ, ਉਸ ਨੂੰ ਪ੍ਰਭੂ ਮਿਲ ਪੈਂਦਾ ਹੈ। ਇਨ ਬਿਧ ਸਾਗਰ ਤਰੀਐ, ਜੀਵਤਿਆਂ ਇਉ ਮਰੀਐ ਰਹਾਉ ਦੂਜਾ। ਹੇ ਭਾਈ, ਇਸ ਤਰੀਕੇ ਨਾਲ ਸੰਸਾਰ ਸਾਗਰ ਤਰਿਆ ਜਾ ਸਕਦਾ, ਇਸ ਤਰ੍ਹਾਂ ਹੀ ਜਿਉਂਦਿਆਂ ਮਰੀਦਾ। ਰਹਾਉ ਦੂਜਾ।
ਰਾਮਕਲੀ ਮਹਿਲਾ ਪਹਿਲਾ। ਸੁਰਤ ਸ਼ਬਦ ਸਾਖੀ ਮੇਰੇ ਸਿੰਘੀ, ਬਾਜੈ ਲੋਕ ਸੁਣੇ। ਪਤ ਝੋਲੀ ਮੰਗਣ ਕੈ ਤਾਈ, ਭੀਖਿਆ ਨਾਮ ਪੜੇ। ਜੋ ਪ੍ਰਭੂ ਸਾਰੇ ਜਗਤ ਨੂੰ ਸੁਣਦਾ, ਸਾਰੇ ਜਗਤ ਦੀ ਸਦਾ ਸੁਣਦਾ, ਉਸ ਦੇ ਚਰਨਾਂ ਵਿੱਚ ਸੁਰਤ ਜੋੜਨੀ ਮੇਰੀ ਸਦਾ ਹੈ। ਤੇ ਕਹਿਣ ਲੱਗੇ ਉਸ ਦਰ ਤੋਂ ਭਿੱਛਿਆ ਮੰਗਣ ਲਈ ਆਪਣੇ ਆਪ ਨੂੰ ਯੋਗ ਪਾਤਰ ਬਣਾਉਣਾ, ਇਹ ਮੋਢੇ ਉੱਤੇ ਸਮਝ ਲਓ ਝੋਲੀ ਟੰਗੀ ਹੋਈ ਹੈ। ਬਾਬਾ ਗੋਰਖ ਜਾਗੈ, ਗੋਰਖ ਸੋ ਜਿਨ ਗੋਏ ਉਠਾਲੀ, ਕਰਤੇ ਬਾਰ ਨਾ ਲਾਗੈ ਰਹਾਉ। ਹੇ ਜੋਗੀ, ਮੈਂ ਵੀ ਗੋਰਖ ਦਾ ਚੇਲਾ ਹਾਂ, ਪਰ ਮੇਰਾ ਗੋਰਖ ਭਾਵ ਕਿ ਪ੍ਰਭੂ ਸਦਾ ਜਿਉਂਦਾ ਹੈ। ਮੇਰਾ ਗੋਰਖ ਉਹ ਹੈ ਜਿਸ ਨੇ ਸ੍ਰਿਸ਼ਟੀ ਪੈਦਾ ਕੀਤੀ ਤੇ ਪੈਦਾ ਕਰਦਿਆਂ ਚਿਰ ਨਹੀਂ ਲਾਂਦਾ ਰਹਾਉ। ਪ੍ਰਾਣੀ ਪ੍ਰਾਣ ਪਵਨ ਬੰਦ ਰਾਖੇ, ਚੰਦ ਸੂਰਜ ਮੁਖ ਦੀਏ। ਮਰਨ ਜੀਵਨ ਕੋ ਧਰਤੀ ਦੀਨੀ, ਏਤੇ ਗੁਣ ਵਿਸਰੇ। ਜਿਸ ਪਰਮਾਤਮਾ ਨੇ ਪਾਣੀ, ਪੌਣ, ਤੱਤ ਇਹ ਜੀਵਾਂ ਦੇ ਪ੍ਰਾਣ ਟਿਕਾ ਕੇ ਰੱਖ ਦਿੱਤੇ ਨੇ, ਵਸਣ ਵਾਸਤੇ ਜੀਵਾਂ ਨੂੰ ਧਰਤੀ ਦਿੱਤੀ ਹੈ, ਜੀਵਨ ਉਸ ਨੂੰ ਭਾਲ ਕੇ ਉਸ ਤੇ ਇਤਨੇ ਉਪਕਾਰ, ਉਸ ਜੀਵਾਂ ਨੇ ਪ੍ਰਭੂ ਕੋਲ ਦਾਤਾਂ ਲੈ ਕੇ ਪ੍ਰਭੂ ਦੇ ਉਪਕਾਰ ਵਿਸਾਰ ਦਿੱਤੇ ਨੇ। ਸਿੱਧ ਸਾਧਕ ਅਰ ਜੋਗੀ ਜੰਗਮ, ਪੀਰ ਪੁਰਸ਼ ਬਹੁਤੇਰੇ। ਜੇ ਤਿਨ ਮਿਲਾ ਤਾਂ ਕੀਰਤ ਆਖਾਂ, ਤਾ ਮਨ ਸੇਵ ਕਰੇ। ਜਗਤ ਵਿੱਚ ਅਨੇਕਾਂ ਜੰਗਮ ਜੋਗੀ ਪੀਰ ਜੋਗ ਸਾਧਨਾ 'ਚ ਪੁੱਗੇ ਹੋਏ ਜੋਗੀ ਸਾਧਨਾ ਕਰਨ ਵਾਲੇ ਵੇਖਣ ਵਿੱਚ ਆਉਂਦੇ ਨੇ, ਪਰ ਮੈਂ ਤਾਂ ਜੇ ਉਹਨਾਂ ਨੂੰ ਮਿਲਾਂਗਾ, ਉਹਨਾਂ ਨਾਲ ਮਿਲ ਕੇ ਪ੍ਰਭੂ ਦੀ ਸਿਫਤ ਸਲਾਹ ਹੀ ਕਰਾਂਗਾ। ਕਾਗਦ ਲੂਣ ਰਹੈ ਕਿਰਤ ਸੰਗੇ, ਪਾਣੀ ਕਮਲ ਰਹੈ। ਐਸੇ ਭਗਤ ਮਿਲੈ ਜਨ ਨਾਨਕ, ਤਿਨ ਜਮ ਕਿਆ ਕਰੈ। ਜਿਵੇਂ ਲੂਣ ਘਿਓ ਵਿੱਚ ਪਿਆ ਗਲਦਾ ਨਹੀਂ, ਜਿਵੇਂ ਕਾਗਜ਼ ਘਿਓ ਵਿੱਚ ਰੱਖਿਆ ਗਲਦਾ ਨਹੀਂ, ਜਿਵੇਂ ਕੋਲ ਫੁੱਲ ਪਾਣੀ ਵਿੱਚ ਰਿਆ ਕੁਮਲਾਂਦਾ ਨਹੀਂ, ਇਸ ਤਰ੍ਹਾਂ ਨਾਨਕ ਭਗਤ ਜਨ ਪਰਮਾਤਮਾ ਦੇ ਚਰਨਾਂ ਵਿੱਚ ਮਿਲੇ ਰਹਿੰਦੇ ਨੇ, ਜਮ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦੇ। ਰਾਮਕਲੀ ਮਹਿਲਾ ਪਹਿਲਾ। ਸੁਣ ਮਾਛਿੰਦਰਾ ਨਾਨਕ ਬੋਲੇ, ਵਸਗਤ ਪੰਚ ਕਰੇ ਨਹ ਡੋਲੇ। ਨਾਨਕ ਆਖਦੇ ਮਛਿੰਦਰਾ ਸੁਣ, ਅਸਲ ਵਿਰਕਤ ਉਹ ਮਨੁੱਖ ਹੈ ਜੋ ਪੰਜੇ ਵਿਕਾਰਾਂ ਨੂੰ ਆਪਣੇ ਵੱਸ ਵਿੱਚ ਕਰੀ ਰੱਖਦਾ, ਡੋਲਦਾ ਨਹੀਂ। ਐਸੀ ਜੁਗਤ ਜੋਗ ਕੋ ਪਾਲੇ, ਆਪ ਤਰੈ ਸਗਲੇ ਕੁਲ ਤਾਰੇ। ਉਹ ਵਿਰਕਤ ਇਸ ਤਰ੍ਹਾਂ ਦੀ ਜੀਵਨ ਜੁਗਤ ਨੂੰ ਸੰਭਾਲ ਰੱਖਦਾ, ਇਹ ਉਸ ਦੀ ਜੋਗ ਸਾਧਨਾ। ਇਸ ਜੁਗਤ ਨਾਲ ਆਪ ਸੰਸਾਰ ਸਮੁੰਦਰ ਦੇ ਵਿਕਾਰਾਂ ਵੱਲੋਂ ਪਾਰ ਲੰਘ ਜਾਂਦਾ। ਸੋ ਅਵਧੂਤ ਐਸੀ ਮਤ ਪਾਵੈ, ਐਨਿਸ ਸੁਨ ਸਮਾਵ ਸਮਾਵੈ ਰਹਾਉ। ਹੇ ਮਛਿੰਦਰ, ਅਸਲ ਵਿਰਕਤ ਉਹ ਹੈ ਜਿਸ ਨੂੰ ਅਜਿਹੀ ਸਮਝ ਆ ਜਾਂਦੀ ਹੈ, ਉਹ ਦਿਨ ਰਾਤ ਆਤਮਿਕ ਟਿਕਾਉ ਵਿੱਚ ਟਿਕਿਆ ਰਹਿੰਦਾ ਤੇ ਮਾਇਆ ਦੇ ਫਿਰਨਾਂ ਵੱਲੋਂ ਉਹਦੀ ਸੁੰਨ ਰਹਿੰਦੀ ਹੈ। ਰਹਾਉ।
ਭੀਖਿਆ ਪਾਏ ਭਗਤ ਪੈ ਚੱਲੈ, ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ। ਹੇ ਮਛਿੰਦਰ, ਅਸਲ ਵਿਰਕਤ ਪਰਮਾਤਮਾ ਦੇ ਪ੍ਰੇਮ ਵਿੱਚ, ਭਗਤੀ ਵਿੱਚ ਤੇ ਡਰ ਅਦਬ 'ਚ ਜੀਵਨ ਬਤੀਤ ਕਰਦਾ ਹੈ। ਅੰਦਰੋਂ ਤ੍ਰਿਪਤ ਹੁੰਦਾ, ਸੰਤੋਖ ਹੁੰਦਾ। ਧਿਆਨ ਰੂਪ ਹੋਏ ਆਸਨ ਪਾਵੈ, ਸਚ ਨਾਮ ਤਾੜੀ ਚਿਤ ਲਾਵੈ। ਪ੍ਰਭੂ ਦੇ ਨਾਮ ਦੇ ਵਿੱਚ ਚਿੱਤ ਜੋੜ ਲੈਂਦਾ ਹੈ, ਸਦਾ ਪ੍ਰਭੂ ਦੇ ਨਾਮ 'ਚ ਚਿੱਤ ਜੋੜ ਕੇ ਧਿਆਨ ਜੋੜੀ ਰੱਖਦਾ। ਨਾਨਕ ਬੋਲੇ ਅੰਮ੍ਰਿਤ ਬਾਣੀ, ਸੁਨ ਮਛਿੰਦਰਾ ਅਉਧ ਨਿਸ਼ਾਨੀ। ਤੇ ਨਾਨਕ ਆਤਮਿਕ ਜੀਵਨ ਦੇਣ ਵਾਲੀ ਬਾਣੀ ਆਖਦਾ ਹੈ, ਮਛਿੰਦਰਾ ਸੁਣ, ਵਿਰਕਤ ਦੇ ਲੱਛਣ ਇਹੀ ਹਨ। ਆਸਾ ਮਾਹਿ ਨਿਰਾਸ ਵਲਾਏ, ਨੇਚੋ ਨਾਨਕ ਕਰਤੇ ਪਾਏ। ਅਸਲ ਵਿਰਕਤ ਦੁਨੀਆ ਦੀ ਆਸਾਂ ਵਿੱਚ ਰਹਿੰਦਾ ਹੋਇਆ ਵੀ ਆਸਾਂ ਤੋਂ ਨਿਰਲੇਪ ਜੀਵਨ ਗੁਜ਼ਾਰਦਾ। ਇਸ ਤਰ੍ਹਾਂ ਨਾਨਕ ਉਹ ਯਕੀਨੀ ਤੌਰ ਤੇ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ। ਪ੍ਰਣਵਤ ਨਾਨਕ ਅਗੰਮ ਸੁਨਾਏ, ਗੁਰ ਚੇਲੇ ਕੀ ਸੰਗ ਮਿਲਾਏ। ਤੇ ਨਾਨਕ ਬੇਨਤੀ ਕਰਦਾ ਹੈ, ਉਹ ਪ੍ਰਭੂ ਦੀ ਸਿਫਤੋ ਸਲਾਹ ਆਪ ਸੁਣਦਾ ਤੇ ਹੋਰਨਾਂ ਨੂੰ ਸੁਣਾਉਂਦਾ ਤੇ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਗੁਰੂ ਵਿੱਚ ਆਪਣਾ ਆਪ ਮਿਲਾ ਦਿੰਦਾ। ਦੀਖਿਆ ਦਾਰੂ ਭੋਜਨ ਪਾਏ, ਛੇ ਦਰਸ਼ਨ ਕੀ ਸੋਝੀ ਪਾਏ। ਤੇ ਗੁਰੂ ਦੀ ਸਿੱਖਿਆ ਦੀ ਆਤਮਿਕ ਖੁਰਾਕ ਖਾਂਦਾ ਹੈ, ਗੁਰੂ ਦੀ ਸਿੱਖਿਆ ਦੀ ਦਵਾਈ ਖਾਂਦਾ ਹੈ। ਇਸ ਤਰ੍ਹਾਂ ਆਤਮਿਕ ਰੋਗਾਂ ਦਾ ਉਹਦਾ ਇਲਾਜ ਹੋ ਜਾਂਦਾ ਹੈ। ਇਸ ਤਰ੍ਹਾਂ ਉਸ ਵਿਰਕਤ ਨੂੰ ਛੇ ਭੇਖਾਂ ਦੀ ਅਸਲੀਅਤ ਦੀ ਸਮਝ ਆ ਜਾਂਦੀ ਹੈ। ਰਾਮ ਕਲੀ ਮਹਿਲਾ ਪਹਿਲਾ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੈ ਮਤ ਜਾਈ, ਸਨਮੁਖ ਸਿੱਧ ਭੇਟਣ ਕੋ ਆਏ, ਨਿਹਚੋ ਇਹ ਵਡਿਆਈ। ਹੇ ਗੁਰੂ, ਮੇਰੀ ਜ਼ਿੰਦਗੀ ਦੀ ਬੇੜੀ ਪਾਪਾਂ ਨਾਲ ਭਰੀ ਹੋਈ ਹੈ, ਮਾਇਆ ਦਾ ਝੱਖੜ ਝੁੱਲ ਰਿਹਾ, ਮੈਨੂੰ ਡਰ ਲੱਗ ਰਿਹਾ ਕਿਤੇ ਮੇਰੀ ਬੇੜੀ ਡੁੱਬ ਨਾ ਜਾਏ। ਚੰਗਾ ਹਾਂ ਮੰਦਾ ਪਰਮਾਤਮਾ ਨੂੰ ਮਿਲਣ ਵਾਸਤੇ, ਪ੍ਰਭੂ ਦੇ ਚਰਨਾਂ ਜੁੜਨ ਵਾਸਤੇ ਮੈਂ ਝਾਕਾ ਲਾ ਕੇ ਤੇਰੇ ਦਰ ਤੇ ਆ ਗਿਆ ਹਾਂ। ਗੁਰ ਤਾਰ ਤਾਰਨ ਹਾਰਿਆ, ਦੇ ਭਗਤ ਪੂਰਨ ਅਬਿਨਾਸ਼ੀ, ਹਉ ਤੁਝ ਕੋ ਬਲਿਹਾਰਿਆ। ਰਹਾਉ। ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਤਾਰਨ ਵਾਲੇ ਗੁਰੂ, ਮੈਨੂੰ ਇਹਨਾਂ ਲਹਿਰਾਂ ਵਿੱਚੋਂ ਪਾਰ ਲੰਘਾ ਲੈ। ਸਦਾ ਕਾਇਮ ਰਹਿਣ ਵਾਲੇ ਤੇ ਸਰਵ ਵਿਆਪਕ ਪਰਮਾਤਮਾ ਦੀ ਭਗਤੀ ਦੀ ਦਾਤ ਮੈਨੂੰ ਬਖਸ਼ੋ। ਰਹਾਉ। ਸਿੱਧ ਸਾਧਕ ਜੋਗੀ ਅਰ ਜੰਗਮ, ਏਕ ਸਿੱਧ ਜਿਨੀ ਧਿਆਇਆ, ਪਰਸਤ ਪੈਰ ਸਿੱਧ ਸਿੱਜਤ ਤੇ ਸੁਆਮੀ, ਅੱਖਰ ਜਿਨ ਕੋ ਆਇਆ। ਅਸਲ ਹਨ ਉਹ ਅਸਲ ਸਿੱਧ ਸਾਧਕ ਜੋਗੀ ਜੰਗਮ ਨੇ, ਜਿਹੜੇ ਪ੍ਰਭੂ ਨੂੰ ਚੇਚੇ ਵਸਾਈ ਰੱਖਦੇ, ਜਿਨ੍ਹਾਂ ਨੂੰ ਗੁਰੂ ਦਾ ਉਪਦੇਸ਼ ਮਿਲ ਜਾਂਦਾ, ਮਾਲਕ ਪ੍ਰਭੂ ਦੇ ਚਰਨ ਛੂਹ ਕੇ ਕਾਮਯਾਬ ਹੋ ਜਾਂਦੇ ਨੇ।
ਜਪ ਤਪ ਸੰਜਮ ਕਰਮ ਨ ਜਾਣਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚੈ ਸ਼ਬਦ ਨਿਭੇਰਾ। ਹੇ ਪ੍ਰਭੂ, ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦਾ ਲੇਖਾ ਨਿਬੇੜਨ ਵਾਸਤੇ ਮੈਂ ਕਿਸੇ ਜਪ ਤਪ ਸੰਜਮ ਧਰਮ ਕਿਰਿਆ ਨੂੰ ਕਾਫੀ ਨਹੀਂ ਮੰਨਦਾ। ਹੇ ਨਾਨਕ, ਜਿਸ ਨੂੰ ਗੁਰੂ ਮਿਲ ਪੈਂਦਾ ਉਸ ਨੂੰ ਪਰਮਾਤਮਾ ਮਿਲ ਪੈਂਦਾ। ਗੁਰੂ ਦੇ ਸ਼ਬਦ ਰਾਹੀਂ ਉਸ ਦੇ ਜਨਮਾਂ ਦਾ ਲੇਖਾ ਨਿਬੜ ਜਾਂਦਾ। ਰਾਮ ਕਲੀ ਮਹਿਲਾ ਪਹਿਲਾ। ਸੁਰਤੀ ਸੁਰਤ ਰਲਾਈਐ ਏਤ, ਤਨ ਕਰ ਤੁਲਹਾ ਲੰਘੈ ਜੇਤ। ਕਹਿਣ ਲੱਗੇ ਪਹਿਲਾਂ ਤੇ ਇਸ ਮਨੁੱਖਾ ਜਨਮ ਵਿੱਚ ਪਰਮਾਤਮਾ ਦੇ ਚਰਨਾਂ 'ਚ ਸੁਰਤ ਜੋੜਨੀ ਚਾਹੀਦੀ ਹੈ। ਸਰੀਰ ਨੂੰ ਵਿਕਾਰਾਂ ਦੇ ਭਾਰ ਤੋਂ ਬਚਾ ਕੇ ਹੌਲਾ ਫੁੱਲ ਕਰ ਲੈ, ਅਜਿਹੇ ਸਰੀਰ ਨੂੰ ਤੁਲਹਾ ਬਣਾ ਲੈ। ਅੰਤਰ ਪਾਹਿ ਤਿਸੈ ਤੂੰ ਰੱਖ, ਐਨਸ ਦੀਵਾ ਬਲੈ ਅਥਕ। ਤੇ ਆਪਣੇ ਅੰਦਰ ਬ੍ਰਹਮ ਅਗਨੀ ਰੱਬੀ ਜੋਤ ਹੈ, ਉਸ ਨੂੰ ਸੰਭਾਲ ਕੇ ਰੱਖ। ਇਸ ਤਰ੍ਹਾਂ ਤੇਰੇ ਅੰਦਰ ਦਿਨ ਰਾਤ ਲਗਾਤਾਰ ਗਿਆਨ ਦਾ ਦੀਵਾ ਬਲਦਾ ਰਹੇਗਾ। ਐਸਾ ਦੀਵਾ ਨੀਰ ਤਰਾਏ, ਜਿਤ ਦੀਵੈ ਸਭ ਸੋਝੀ ਪੈ ਰਹਾਉ। ਹੇ ਭਾਈ, ਤੂੰ ਪਾਣੀ ਉੱਤੇ ਇਹੋ ਜਿਹਾ ਦੀਵਾ ਤਾਰ ਜਿਸ ਦੀਵੇ ਦੇ ਰਾਹੀਂ ਤੈਨੂੰ ਜੀਵਨ ਸਫ਼ਰ ਦੀਆਂ ਸਾਰੀਆਂ ਗੁੰਝਲਾਂ ਦੀ ਸਮਝ ਪੈ ਜਾਏਗੀ। ਰਹਾ। ਹੱਛੀ ਮਿੱਟੀ ਸੋਝੀ ਹੋਏ, ਤਾ ਕਾ ਕੀਆ ਮਾਨੈ ਸੋਏ। ਹੇ ਸਹੀ ਜੀਵਨ ਜੁਗਤ ਨੂੰ ਸਮਝਣ ਵਾਲੀ ਸੁਚੱਜੀ ਅਕਲ ਦੀ ਮਿੱਟੀ ਹੋਵੇ, ਉਸ ਮਿੱਟੀ ਦਾ ਬਣਿਆ ਹੋਇਆ ਦੀਵਾ ਪਰਮਾਤਮਾ ਪ੍ਰਵਾਨ ਕਰਦਾ। ਕਰਨੀ ਤੇ ਕਰ ਚੱਕੋਂ ਢਾਲ, ਐਥੈ ਉਥੈ ਨਿਭਹੀ ਨਾਲ। ਹੇ ਭਾਈ, ਉੱਚੇ ਆਚਰਣ ਦੀ ਲੱਕੜੀ ਤੋਂ ਚੱਕ ਬਣਾ ਲੈ, ਉਸ ਚੱਕ ਤੋਂ ਦੀਵਾ ਕੱਢ, ਇਹ ਦੀਵਾ ਇਸ ਲੋਕ ਵਿੱਚ ਤੇ ਪਰਲੋਕ 'ਚ ਤੇਰਾ ਸਾਥ ਨਿਭਾਏਗਾ। ਆਪੇ ਨਦਰ ਕਰੇ ਜਾਂ ਸੋਏ, ਗੁਰਮੁਖ ਵਿਰਲਾ ਬੂਝੈ ਕੋਇ। ਜਦੋਂ ਪ੍ਰਭੂ ਆਪ ਹੀ ਮਿਹਰ ਦੀ ਨਜ਼ਰ ਕਰਦਾ, ਫਿਰ ਉਹ ਭੇਦ ਸਮਝ ਲੈਂਦਾ ਹੈ, ਗੁਰੂ ਦੇ ਦੱਸੇ ਰਾਹ ਰਸਤੇ ਉੱਤੇ ਤੁਰਦਾ ਹੈ। ਤਿਤ ਘਟ ਦੀਵਾ ਨਿਹਚਲ ਹੋਏ, ਪ੍ਰਾਣੀ ਮਰੈ ਨਾ ਬੁਝਾਇਆ ਜਾਏ। ਫਿਰ ਅਜਿਹੇ ਮਨੁੱਖ ਦੇ ਹਿਰਦੇ 'ਚ ਟਿਕਵਾਂ ਦੀਵਾ ਜਗ ਪੈਂਦਾ ਹੈ। ਇਹ ਆਤਮਿਕ ਜੀਵਨ ਦਾ ਚਾਨਣ ਦੇਣ ਵਾਲਾ ਦੀਵਾ ਨਾ ਪਾਣੀ 'ਚ ਡੁੱਬਦਾ, ਨਾ ਹੀ ਦੀਵਾ ਬੁਝਾਇਆ ਬੁਝ ਸਕਦਾ। ਐਸਾ ਦੀਵਾ ਨੀਰ ਤਰਾਏ। ਹੇ ਭਾਈ, ਤੂੰ ਇਹੋ ਜਿਹਾ ਆਤਮਿਕ ਜੀਵਨ ਦਾਤਾ ਜੋ ਦੀਵਾ ਹੈ, ਰੋਜ਼ਾਨਾ ਜੀਵਨ ਦੀ ਨਦੀ ਤੇ ਪਾਣੀ ਵਿੱਚ ਤਰੇਗਾ। ਡੋਲੇ ਵਾਉ ਨਾ ਵੱਡਾ ਹੋਏ, ਜਾਪੈ ਜੋ ਸਿੰਘਾਸਨ ਲੋਏ। ਕਿੰਨਾ ਹੀ ਵਿਕਾਰਾਂ ਦਾ ਝੱਖੜ ਝੁੱਲੇ, ਇਹ ਆਤਮਿਕ ਚਾਨਣ ਦੇਣ ਵਾਲਾ ਦੀਵਾ ਡੋਲਦਾ ਨਹੀਂ, ਇਹ ਕਦੀ ਨਹੀਂ ਬੁਝਦਾ। ਇਸ ਦੀਵੇ ਦੇ ਚਾਨਣ ਨਾਲ ਹਿਰਦੇ ਤਖਤ ਉੱਤੇ ਬੈਠਿਆ ਹੋਇਆ ਪਰਮਾਤਮਾ ਪ੍ਰਤੱਖ ਵਸਦਾ ਦਿਸ ਪੈਂਦਾ ਹੈ। ਖੱਤਰੀ ਬ੍ਰਾਹਮਣ ਸ਼ੂਦ ਕੇ ਵੈਸ, ਨਿਰਤ ਨ ਪਾਈਆ ਗਣੀ ਸਹਾਂਸ। ਕੋਈ ਖੱਤਰੀ ਹੋਵੇ, ਬ੍ਰਾਹਮਣ, ਸ਼ੂਦਰ ਜਾਂ ਵੈਸ਼ ਹੋਏ, ਨਿਰੇ ਇਹ ਚਾਰੇ ਵਰਨ ਹੀ ਮੈਂ ਜੇ ਮੈਂ ਹਜ਼ਾਰਾਂ ਦੀ ਜਾਤੀਆਂ ਗਿਣੀ ਜਾਵਾਂ, ਜਿਨ੍ਹਾਂ ਦੀ ਗਿਣਤੀ ਦਾ ਲੇਖਾ ਮੁੱਕ ਨਹੀਂ ਸਕਦਾ।
ਐਸਾ ਦੀਵਾ ਬਾਲੇ ਕੋਇ, ਨਾਨਕ ਸੋ ਪਾਰੰਗਤ ਹੋਏ। ਮਹਾਰਾਜ ਕਹਿਣ ਲੱਗੇ, ਇਹੋ ਜਿਹਾ ਦੀਵਾ ਕੋਈ ਵਿਧੀ ਵਿਰਲਾ ਵਿਰਲਾ ਬਾਲਦਾ, ਜਿਹੜਾ ਬਾਲਦਾ ਉਹ ਸਹੀ ਸਲਾਮਤ ਸੰਸਾਰ ਸਾਗਰ ਤੋਂ ਤਰ ਜਾਂਦਾ। ਰਾਮ ਕਲੀ ਮਹਿਲਾ ਪਹਿਲਾ। ਤੁਧਨੋ ਨਿਵਣ ਮੰਨਣ ਤੇਰਾ ਨਾਉ, ਸੱਚ ਪੇਟ ਬੈਸਨ ਕੋ ਥਾਉ। ਹੇ ਪ੍ਰਭੂ, ਤੇਰੇ ਨਾਮ ਨਾਲ ਡੂੰਘੀ ਸੰਝ ਪਾਣੀ, ਤੇਰੇ ਅੱਗੇ ਸਿਰ ਨਿਵਾਣਾ, ਤੇਰੇ ਦਰ ਤੇ ਪ੍ਰਵਾਨ ਹੋਣ ਵਾਲੀ ਭੇਟਾ ਹੈ, ਜਿਸ ਦੀ ਬਰਕਤ ਨਾਲ ਤੇਰੀ ਹਜ਼ੂਰੀ 'ਚ ਬੈਠਣ ਲਈ ਥਾਂ ਮਿਲਦਾ। ਸਤ ਸੰਤੋਖ ਹੋਵੈ ਅਰਦਾਸ, ਤਾਂ ਸੁਣ ਸਦ ਬਹਾਲੇ ਪਾਸੇ। ਭਾਈ, ਜਦੋਂ ਮਨੁੱਖ ਸੰਤੋਖ ਧਾਰਦਾ, ਦੂਜਿਆਂ ਦੀ ਸੇਵਾ ਕਰਦਾ, ਫਿਰ ਅਰਦਾਸ ਸੁਣ ਕੇ ਸਵਾਲੀ ਨੂੰ ਸੱਦ ਕੇ ਪ੍ਰਭੂ ਆਪਣੇ ਕੋਲ ਬਿਠਾ ਲੈਂਦਾ। ਨਾਨਕ ਬਿਰਥਾ ਕੋਇ ਨਾ ਹੋਏ, ਐਸੀ ਦਰਗਾਹ ਸਾਚਾ ਸੋਇ। ਰਹਾਉ। ਹੇ ਨਾਨਕ, ਉਸ ਦੀ ਹਜ਼ੂਰੀ 'ਚ ਪਹੁੰਚ ਕੇ ਕੋਈ ਸਵਾਲੀ ਖਾਲੀ ਨਹੀਂ ਮੁੜਦਾ। ਤੇ ਪਰਮਾਤਮਾ ਦਾ ਦਰਗਾਹ ਅਜਿਹੀ ਹੈ, ਉਹ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਆਪ ਹੀ ਜੇ ਹੈ ਜੋ ਸਭ ਦੀਆਂ ਸਭ ਪੂਰੀਆਂ ਕਰਦਾ ਰਹਾ। ਪ੍ਰਾਪਤ ਪੋਤਾ ਕਰਮ ਪਸਾਉ, ਤੂੰ ਦੇਵੈ ਮੰਗਤ ਜਨ ਚਾਉ। ਹੇ ਪ੍ਰਭੂ, ਜਿਸ ਮਨੁੱਖ ਉੱਤੇ ਤੇਰੀ ਮਿਹਰ ਹੋਵੇ, ਜਿਸ ਉੱਤੇ ਤੂੰ ਬਖਸ਼ਿਸ਼ ਕਰੇ, ਉਸ ਨੂੰ ਤੇਰੇ ਨਾਮ ਦਾ ਖਜ਼ਾਨਾ ਮਿਲਦਾ ਹੈ। ਮੰਗਤੇ ਦੀ ਵੀ ਇਹੀ ਤਾਂਘ ਹੈ ਕਿ ਮੈਨੂੰ ਆਪਣੇ ਨਾਮ ਦੀ ਦਾਤ ਦਿਓ। ਭਾਂਡੈ ਪਾਉ ਪਵੈ ਤਿਤ ਆਏ, ਧੁਰ ਤੈਂ ਛੋਡੀ ਕੀਮਤ ਪਾਏ। ਹੇ ਪ੍ਰਭੂ, ਸਿਰਫ ਉਸੇ ਹਿਰਦੇ 'ਚ ਤੇਰਾ ਚਰਨਾਂ ਦਾ ਪ੍ਰੇਮ ਪੈਦਾ ਹੁੰਦਾ ਹੈ, ਜਿਸ ਵਿੱਚ ਤੂੰ ਆਪ ਹੀ ਆਪਣੇ ਦਰ ਤੋਂ ਇਸ ਪ੍ਰੇਮ ਦੀ ਕਦਰ ਪਾ ਦਿੱਤੀ ਹੈ। ਜਿਨ ਕਿਛ ਕੀਆ ਸੋ ਕਿਛ ਕਰੈ, ਆਪਣੀ ਕੀਮਤ ਆਪੇ ਤਰੈ। ਜਿਸ ਪਰਮਾਤਮਾ ਨੇ ਜਗਤ ਰਚਨਾ ਬਣਾਈ ਹੈ, ਜੀਵਾਂ ਦੇ ਹਿਰਦੇ 'ਚ ਪ੍ਰੇਮ ਦੀ ਖੇਡ ਉਹ ਆਪ ਹੀ ਖੇਡਦਾ, ਜੀਵਾਂ ਦੇ ਹਿਰਦੇ 'ਚ ਆਪਣੇ ਨਾਮ ਦੀ ਕਦਰ ਉਹ ਆਪ ਹੀ ਟਿਕਾਉਂਦਾ। ਗੁਰਮੁਖ ਪ੍ਰਗਟ ਹੋਆ ਹਰ ਰਾਏ, ਨਾ ਕੋ ਆਵੈ ਨਾ ਕੋ ਜਾਏ। ਪਰਮਾਤਮਾ ਗੁਰੂ ਦੇ ਰਾਹੀਂ ਜੀਵਾਂ ਦੇ ਹਿਰਦੇ 'ਚ ਪ੍ਰਗਟ ਹੁੰਦਾ, ਜਿਸ ਦੇ ਅੰਦਰ ਪ੍ਰਗਟ ਹੁੰਦਾ ਉਸ ਨੂੰ ਸਮਝ ਆ ਜਾਂਦੀ ਕਿ ਸੰਸਾਰ 'ਚ ਕੁਛ ਵੀ ਜੰਮਦਾ ਮਰਦਾ ਨਹੀਂ, ਉਸ ਪ੍ਰਭੂ ਦੀ ਖੇਡਾਂ ਨੇ। ਲੋਕ ਤਿਕਾਰ ਕਹੈ ਮੰਗਤ ਜਨ, ਮੰਗਤ ਮਾਨ ਨ ਪਾਇਆ। ਸ਼ਾਹ ਕੀਆਂ ਗੱਲਾਂ ਦਰ ਕੀਆਂ ਬਾਤਾਂ, ਤੈ ਤਾਂ ਕਹਿਣ ਕਹਾਇਆ। ਜਦੋਂ ਕੋਈ ਮੰਗਦਾ ਕਿਸੇ ਪਾਸੋਂ, ਤਾਂ ਆਮ ਤੌਰ ਤੇ ਮੰਗਤੇ ਨੂੰ ਜਗਤ ਫਿਟਕਾਰ ਹੀ ਪਾਉਂਦਾ। ਭਾਈ, ਮੰਗਦਿਆਂ ਇੱਜ਼ਤ ਨਹੀਂ ਮਿਲਦੀ, ਪਰ ਹੇ ਖਸਮ ਪ੍ਰਭੂ, ਤੂੰ ਆਪਣੇ ਉਦਾਰ ਚਿੱਤ ਹੋਣ ਦੀਆਂ ਗੱਲਾਂ ਤੇ ਆਪਣੇ ਦਰ ਦੀਆਂ ਮਰਿਆਦਾ ਦੀਆਂ ਗੱਲਾਂ, ਤੇਰੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਆਪ ਹੀ ਮੇਰੇ ਮੂੰਹੋਂ ਅਖਵਾਈਆਂ ਨੇ, ਇਹ ਪ੍ਰਭੂ ਤੁਸੀਂ ਦਾਤ ਬਖਸ਼ੀ ਤਾਂ ਹੀ ਮੈਂ ਤੁਹਾਡੇ ਦਰ ਦੀਆਂ ਇਹ ਬਾਤਾਂ ਪਾ ਰਿਹਾ ਵਾਂ। ਰਾਮ ਕਲੀ ਮਹਿਲਾ ਪਹਿਲਾ।
ਸਾਗਰ ਮੈਂ ਬੂੰਦ, ਬੂੰਦ ਮੈਂ ਸਾਗਰ, ਕਵਣ ਬੁਝੈ ਬਿਧ ਜਾਣੈ। ਉਤਭੁਜ ਚਲਤ ਆਪ ਕਰ ਚੀਨੈ, ਆਪੇ ਤਤ ਪਛਾਣੈ। ਜਿਵੇਂ ਸਮੁੰਦਰ 'ਚ ਬੂੰਦਾਂ ਨੇ, ਜੇ ਬੂੰਦਾਂ ਸਮੁੰਦਰ ਵਿਆਪਕ ਹੈ, ਤਿਵੇਂ ਸਾਰੇ ਸੰਸਾਰ 'ਚ ਪ੍ਰਭੂ ਆਪ ਵਸਦਾ ਹੈ। ਉਸ ਨੇ ਹੀ ਇਹ ਤਮਾਸ਼ਾ ਬਣਾਇਆ ਜੱਗ ਦੀ ਉਤਪਤੀ ਦਾ। ਐਸਾ ਗਿਆਨ ਵਿਚਾਰੈ ਕੋਈ, ਤਿਸ ਤੇ ਮੁਕਤ ਪਰਮ ਗਤ ਹੋਈ। ਰਹਾਉ। ਅਜਿਹਾ ਗਿਆਨ ਕੋਈ ਵਿਰਲਾ ਵਿਚਾਰਦਾ, ਤੇ ਜਿਹੜਾ ਵਿਚਾਰਦਾ ਫਿਰ ਪ੍ਰਭੂ ਦੇ ਨਾਮ ਤੋਂ ਮੁਕਤ ਹੋ ਜਾਂਦਾ। ਰਹਾਉ। ਦਿਨ ਮੈਂ ਰੈਣ, ਰੈਣ ਮੈਂ ਦਿਨੀਅਰ, ਉਸਨ ਸੀਤ ਬਿਦ ਸੋਈ। ਤਾ ਕੀ ਗਤ ਮਿਤ ਅਵਰ ਨ ਜਾਣੈ, ਗੁਰ ਬਿਨ ਸਮਝ ਨ ਹੋਈ। ਦਿਨ ਦੇ ਚਾਨਣ ਵਿੱਚ ਰਾਤ ਦਾ ਹਨੇਰਾ ਲੀਨ ਹੋ ਜਾਂਦਾ, ਰਾਤ ਦੇ ਹਨੇਰੇ ਵਿੱਚ ਸੂਰਜ ਦਾ ਚਾਨਣ ਮੁੱਕ ਜਾਂਦਾ। ਪਰ ਇਹ ਪਰਮਾਤਮਾ ਆਪ ਹੀ ਕਰਨ ਵਾਲਾ ਹੈ, ਇਸ ਲਈ ਕਿੱਡਾ ਵੱਡਾ ਕੋਈ ਦੱਸ ਨਹੀਂ ਸਕਦਾ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਧੁਰ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਪਰਮਾਤਮਾ ਨਾਲ ਡੂੰਘੀ ਸਾਂਝ ਰੱਖਣ ਵਾਲੇ ਵੇਖ ਅਚਰਜ ਖੇਡ, ਪਰਮਾਤਮਾ ਆਪ ਹੀ ਮਨੁੱਖ ਤੋਂ ਇਸਤਰੀ ਤੇ ਇਸਤਰੀ ਤੋਂ ਮਨੁੱਖ ਪੈਦਾ ਕਰਦਾ ਹੈ। ਪਰਮਾਤਮਾ ਦੀ ਕੁਦਰਤ ਦੀ ਕਹਾਣੀ ਬਿਆਨ ਨਹੀਂ ਹੋ ਸਕਦੀ, ਉਹ ਅਕੱਥ ਹੈ। ਮਨ ਮੈਂ ਜੋਤ, ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਏਕ ਸ਼ਬਦ ਲਿਵ ਲਾਈ। ਉਹਨਾਂ ਦੇ ਮਨ ਵਿੱਚ ਅਕਾਲ ਪੁਰਖ ਦੀ ਜੋਤ ਪ੍ਰਗਟ ਹੋ ਜਾਂਦੀ ਹੈ। ਪਰਮਾਤਮਾ ਦੀ ਯਾਦ ਵਿੱਚ ਉਹਨਾਂ ਦਾ ਮਨ ਸਦਾ ਲੀਨ ਰਹਿੰਦਾ। ਇਸ ਲਈ ਹੇ ਨਾਨਕ ਆਖ, ਮੈਂ ਉਹਨਾਂ ਗੁਰਮੁਖਾਂ ਤੋਂ ਕੁਰਬਾਨ ਹਾਂ ਜਿਨ੍ਹਾਂ ਨੇ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਆਪਣਾ ਮਨ ਜੋੜਿਆ ਹੋਇਆ। ਰਾਮ ਕਲੀ ਮਹਿਲਾ ਪਹਿਲਾ। ਜਾ ਹਰ ਪ੍ਰਭ ਕਿਰਪਾ ਧਾਰੀ, ਤਾਂ ਹਉਮੈ ਵਿੱਚੋਂ ਮਾਰਿਆ। ਜਦੋਂ ਹਰੀ ਨੇ ਕਿਰਪਾ ਕੀਤੀ, ਮਿਹਰ ਕੀਤੀ, ਮੇਰੇ ਅੰਦਰੋਂ ਹਉਮੈ ਮੁਕਾ ਦਿੱਤੀ। ਸੋ ਸੇਵਕ ਰਾਮ ਪਿਆਰੀ, ਜੋ ਗੁਰ ਸ਼ਬਦ ਵਿਚਾਰੀ। ਉਹ ਪਰਮਾਤਮਾ ਨੂੰ ਸੇਵਕ ਚੰਗਾ ਲੱਗਦਾ ਜੋ ਗੁਰੂ ਸ਼ਬਦ ਜੋੜ ਕੇ ਸਿਫਤ ਸਲਾਹ ਕਰਦਾ। ਸੋ ਹਰ ਜਨ ਹਰ ਪ੍ਰਭ ਭਾਵੈ, ਅਹਨਿਸ ਭਗਤ ਕਰੇ ਦਿਨ ਰਾਤੀ, ਲਾਜ ਛੋਡ ਹਰ ਕੇ ਗੁਣ ਗਾਵੈ। ਰਹਾਉ। ਪਰਮਾਤਮਾ ਦਾ ਉਹ ਸੇਵਕ ਪ੍ਰਭੂ ਨੂੰ ਪਿਆਰਾ ਲੱਗਦਾ ਜੋ ਦਿਨ ਰਾਤ ਲੋਕ ਲਾਜ ਛੱਡ ਕੇ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ। ਰਹਾਉ।
ਧੁਨ ਵਾਜੇ ਅਨਹਦ ਘੋਰਾ, ਮਨ ਮਾਨਿਆ ਹਰ ਰਸ ਮੋਰਾ। ਮੇਰੇ ਤੇ ਗੁਰੂ ਨੇ ਮਿਹਰ ਕੀਤੀ, ਮੇਰਾ ਮਨ ਗੁਰੂ ਸ਼ਬਦ 'ਚ ਜੁੜ ਗਿਆ। ਹੁਣ ਅੰਦਰ ਇੱਕ ਰਸ ਸਿਫਤੋ ਸਲਾਹ ਦੀ ਰੋ ਚੱਲਦੀ ਹੈ। ਮੇਰਾ ਮਨ ਪਰਮਾਤਮਾ ਦੀ ਸਿਫਤੋ ਸਲਾਹ ਦੇ ਸਵਾਦ 'ਚ ਮਗਨ ਹੋ ਗਿਆ। ਗੁਰ ਪੂਰੈ ਸੱਚ ਸਮਾਇਆ, ਗੁਰ ਆਦਿ ਪੁਰਖ ਹਰ ਪਾਇਆ। ਪੂਰੇ ਗੁਰੂ ਦੇ ਰਾਹੀਂ ਸਦਾ ਥਿਰ ਰਹਿਣ ਵਾਲਾ ਪ੍ਰਭੂ ਮੇਰੇ ਮਨ ਵਿੱਚ ਵਸ ਗਿਆ ਹੈ। ਮੈਨੂੰ ਸਭ ਤੋਂ ਵੱਡੀ ਹਸਤੀ ਵਾਲਾ, ਸਭ ਦਾ ਮੁੱਢ, ਸਭ 'ਚ ਵਿਆਪਕ ਪ੍ਰਭੂ ਮਿਲ ਗਿਆ ਹੈ। ਸਬਨਾਦ ਵੇਦ ਗੁਰਬਾਣੀ, ਮਨ ਰਾਤਾ ਸਾਰੰਗ ਪਾਣੀ। ਮੇਰਾ ਮਨ ਪ੍ਰਭੂ ਦੇ ਨਾਮ ਦੇ ਵਿੱਚ ਵਿੰਨਿਆ ਹੋਇਆ ਤੇ ਗੁਰੂ ਬਾਣੀ ਦੇ ਰਾਹੀਂ ਮਨ ਪਰਮਾਤਮਾ ਦੇ ਪਿਆਰ 'ਚ ਰੰਗਿਆ ਹੋਇਆ। ਤਾਂ ਤੀਰਥ ਵਰਤ ਤਪ ਸਾਰੇ, ਗੁਰ ਮਿਲਿਆ ਹਰ ਨਿਸਤਾਰੇ। ਤੇ ਗੁਰੂ ਨੂੰ ਮਿਲ ਕੇ ਸਾਰੇ ਜਪ ਤਪ ਤੀਰਥ ਹੋ ਜਾਂਦੇ ਨੇ। ਗੁਰੂ ਨੂੰ ਮਿਲਿਆ ਮਨੁੱਖ ਤਰ ਜਾਂਦਾ ਹੈ। ਜਾਂ ਆਪ ਗਿਆ ਭਉ ਭਾਗਾ, ਗੁਰ ਚਰਨੀ ਸੇਵਕ ਲਾਗਾ। ਜਿਸ ਹਿਰਦੇ 'ਚ ਆਪਾ ਭਾਵ ਮੁੱਕ ਗਿਆ, ਉੱਥੇ ਡਰ ਸਹਿਮ ਮੁੱਕ ਜਾਂਦਾ। ਉਹ ਸੇਵਕ ਗੁਰੂ ਚਰਨਾਂ 'ਚ ਲੀਨ ਹੋ ਗਿਆ। ਗੁਰ ਸਤ ਗੁਰ ਭਰਮ ਚੁਕਾਇਆ, ਕਹੁ ਨਾਨਕ ਸ਼ਬਦ ਮਿਲਾਇਆ। ਫਿਰ ਉਸ ਦੀ ਭਟਕਣਾ ਗੁਰੂ ਨੇ ਮੁਕਾ ਦਿੱਤੀ। ਨਾਨਕ ਆਖਦਾ, ਫਿਰ ਮਨੁੱਖ ਨੂੰ ਗੁਰੂ ਨੇ ਆਪਣੇ ਸ਼ਬਦ ਵਿੱਚ ਜੋੜ ਲਿਆ। ਰਾਮ ਕਲੀ ਮਹਿਲਾ ਪਹਿਲਾ। ਸਾਧਨ ਭੋਜਨ ਮੰਗਤ ਭਾਗੈ, ਖੁਦਿਆ ਦੁਸ਼ਟ ਜਲੈ ਦੁਖ ਆਗੈ। ਜਿਹੜਾ ਜੋਗੀ ਅੰਨ ਬਸਤਰ ਦੀ ਮੰਗ ਕਰਦਾ ਫਿਰਦਾ, ਫਿਰ ਇਸ ਚੰਦਰੀ ਭੁੱਖ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ, ਦੁੱਖ ਹੀ ਪਾਉਂਦਾ। Gurumat ਨਹੀਂ ਲੀਨੀ ਦੁਰਮਤ ਪਤ ਖੋਈ, Gurumat ਭਗਤ ਪਾਵੈ ਜਨ ਕੋਈ। ਫਿਰ ਇਸ ਜੋਗੀ ਨੇ ਗੁਰੂ ਦੀ ਮੱਤ ਨਹੀਂ ਲਈ, ਭੈੜੀ ਮੱਤ ਲਾ ਕੇ ਆਪਣੀ ਇੱਜ਼ਤ ਗਵਾ ਲਈ। ਤੇ ਕੋਈ ਵਡਭਾਗੀ ਮਨੁੱਖ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪ੍ਰਭੂ ਦੀ ਭਗਤੀ ਖੱਟਦਾ। ਜੋਗੀ ਜੁਗਤ ਸਹਿਜ ਕਰ ਵਸ, ਏਕ ਦ੍ਰਿਸ਼ਟ ਏਕੋ ਕਰ ਦੇਖਿਆ, ਭਿਖਿਆ ਪੈ ਸ਼ਬਦ ਤ੍ਰਿਪਤਾਸੈ। ਰਹਾਉ। ਅਸਲ ਜੋਗੀ ਦੀ ਰਹਿਤ ਬਹਿਤ ਇਹ ਹੈ ਕਿ ਉਹ ਅਡੋਲਤਾ ਦੇ ਘਰ 'ਚ ਟਿਕਿਆ ਰਹਿੰਦਾ, ਉਹ ਸਮਾਨ ਨਿਗਾਹ ਨਾਲ ਸਭ ਜੀਵਾਂ 'ਚ ਇੱਕ ਪਰਮਾਤਮਾ ਵਿੱਚ ਰਮਿਆ ਹੋਇਆ ਰਹਾ। ਪੰਚ ਬੈਲ ਗੱਡੀਆਂ ਦੇਹ ਧਾਰੀ, RAM ਕਲਾ ਨਿਭੈ ਪਤਸਾਰੀ। ਮਨੁੱਖ ਸਰੀਰ ਮਾਨੋ ਇੱਕ ਨਿੱਕਾ ਜਿਹਾ ਗੱਡਾ ਹੈ, ਜਿਸ ਨੂੰ ਪੰਜ ਗਿਆਨ ਇੰਦਰੀ ਚਲਾ ਰਹੇ ਨੇ। ਜਿਤਨਾ ਚਿਰ ਇਸ ਵਿੱਚ ਵਿਆਪਕ ਸਰਵ ਵਿਆਪਕ ਪ੍ਰਭੂ ਦੀ ਜੋਤ ਸੱਤਾ ਮੌਜੂਦ ਹੈ, ਇਸ ਦਾ ਸਾਰਾ ਆਦਰ ਬਣਿਆ ਰਹਿੰਦਾ।
ਤਰ ਟੂਟੀ ਗਾਡੋ ਸਿਰ ਭਾਰ, ਲੱਕਰੀ ਬਿਖਰ ਜਰੀ ਮੰਝ ਭਾਰ। ਜਦੋਂ ਗੱਡੇ ਦਾ ਤੁਰਾ ਟੁੱਟ ਜਾਂਦਾ ਤੇ ਗੱਡਾ ਸਿਰ ਪਰਨੇ ਹੋ ਜਾਂਦਾ, ਨਕਾਰਾ ਹੋ ਜਾਂਦਾ, ਉਸ ਦੀਆਂ ਲੱਕੜਾਂ ਸਾਰੀਆਂ ਖਿੱਲਰ ਜਾਂਦੀਆਂ ਨੇ। ਗੁਰ ਕਾ ਸ਼ਬਦ ਵਿਚਾਰ ਜੋਗੀ, ਦੁੱਖ ਸੁੱਖ ਸਮ ਕਰਨਾ ਸੋਗ ਬਿਯੋਗੀ। ਹੇ ਜੋਗੀ, ਗੁਰੂ ਸ਼ਬਦ ਨੂੰ ਸਮਝ, ਉਸ ਦੀ ਸ਼ਬਦ ਦੀ ਅਗਵਾਈ ਵਿੱਚ ਦੁੱਖ ਸੁੱਖ ਨੂੰ, ਨਿਰਾਸਤਾ, ਭਾਰ ਗਮ ਅਤੇ ਆਸ ਭਰੇ ਦੁੱਖ ਨੂੰ ਇੱਕ ਸਮਾਨ ਸਮਝਣਾ ਸਿੱਖ। ਭੁਗਤ ਨਾਮ ਗੁਰ ਸ਼ਬਦ ਵਿਚਾਰੀ, ਅਸਥਿਰ ਕੰਦ ਜਪੈ ਨਿਰੰਕਾਰੀ। ਤੇ ਗੁਰੂ ਦੇ ਸ਼ਬਦ 'ਚ ਜੁੜ ਕੇ ਪ੍ਰਭੂ ਦੇ ਨਾਮ ਨੂੰ ਚਿੱਤ 'ਚ ਵਸਾ ਕੇ, ਇਹ ਤੇਰਾ ਚਿੱਤ 'ਚ ਵਸਾ ਤੇਰਾ ਭੰਡਾਰ ਬਣ ਜਾਏਗਾ। ਨਿਰੰਕਾਰ ਦਾ ਨਾਮ ਜਪ, ਇਸ ਦੀ ਬਰਕਤ ਨਾਲ ਗਿਆਨ ਇੰਦਰੇ ਵਿਕਾਰਾਂ ਵੱਲੋਂ ਡੋਲਣੋਂ ਬਚੇ ਰਹਿਣਗੇ। ਸਹਿਜ ਜਗੋਟਾ ਬੰਧਨ ਤੇ ਛੂਟਾ, ਕਾਮ ਕ੍ਰੋਧ ਗੁਰ ਸ਼ਬਦ ਨੀ ਲੂਟਾ। ਇਸ ਜੋਗੀ ਨੇ ਮਨ ਦੀ ਅਡੋਲਤਾ ਨੂੰ ਆਪਣੇ ਲੱਕ ਨਾਲ ਬੰਨ੍ਹਣ ਵਾਲਾ ਉੱਨ ਦਾ ਰੱਸਾ ਬਣਾ ਲਿਆ ਹੈ ਤੇ ਗੁਰੂ ਸ਼ਬਦ 'ਚ ਜੁੜ ਕੇ ਉਸਨੇ ਕਾਮ ਕ੍ਰੋਧ ਵਿਕਾਰਾਂ ਨੂੰ ਵਸ 'ਚ ਕਰ ਲਿਆ। ਮਨ ਮੈਂ ਮੁੰਦਰਾ ਹਰ ਗੁਰ ਸ਼ਰਨਾ, ਨਾਨਕ ਰਾਮ ਭਗਤ ਜਨ ਤਰਨਾ। ਜਿਹੜਾ ਜੋਗੀ ਪਰਮਾਤਮਾ ਦੀ ਸ਼ਰਨ, ਗੁਰੂ ਦੀ ਸ਼ਰਨ ਪਿਆ ਰਹਿੰਦਾ, ਸਮਝ ਲਓ ਉਹਨੇ ਕੰਨ 'ਚ ਮੁੰਦਰਾਂ ਪਾ ਲਈਆਂ ਨੇ। ਹੇ ਨਾਨਕ, ਫਿਰ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਹੜ੍ਹ ਵਿੱਚੋਂ ਉਹ ਮਨੁੱਖ ਪਾਰ ਲੰਘ ਜਾਂਦੇ ਨੇ, ਉਹ ਮਨੁੱਖ ਤਰ ਜਾਂਦੇ ਨੇ। ਰਾਮ ਕਲੀ ਮਹਿਲਾ ਤੀਜਾ ਘਰ ਪਹਿਲਾ। Ek Onkar ਸਤਿਗੁਰ ਪ੍ਰਸਾਦ। ਸਤ ਜੁਗ ਸੱਚ ਕਹੈ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਹੇ ਭਾਈ, ਇਹ ਆਮ ਗੱਲ ਪ੍ਰਚਲਿਤ ਸੀ ਕਿ ਸਤਯੁਗ ਵਿੱਚ ਸੱਚ ਬੋਲਣ ਦੇ ਕਰਮ ਨੂੰ ਪ੍ਰਧਾਨਤਾ ਸੀ, ਹਰੇਕ ਘਰ ਸੱਚ ਸੱਚ ਹੀ ਬੋਲਿਆ ਜਾਂਦਾ ਸੀ। ਸਤਯੁਗ ਧਰਮ ਪਹਿਰ ਹੈ ਚਾਰ, ਗੁਰਮੁਖ ਬੂਝੈ ਕੋ ਵਿਚਾਰ। ਸਤਯੁਗ ਵਿੱਚ ਧਰਤੀ ਦੇ ਚਾਰ ਪਹਿਰ ਸਨ, ਜਿਸ ਸਹਾਰੇ ਧਰਤੀ ਖਲੋਤੀ ਸੀ। ਪਰ ਹੇ ਭਾਈ, ਕੋਈ ਵਿਰਲਾ ਮਨੁੱਖ ਹੀ ਗੁਰੂ ਦੇ ਰਾਹੀਂ ਇਹ ਵਿਚਾਰ ਸਮਝਦਾ ਹੈ ਕਿ ਗੁਰੂ ਦੀ ਸ਼ਰਨ ਵਿੱਚ ਪਿਆ ਹੀ ਸਤਯੁਗ ਆ ਸਕਦਾ। ਜੁਗ ਚਾਰੇ ਨਾਮ ਵਡਿਆਈ ਹੋਈ, ਜੇ ਨਾਮ ਲਾਗੈ ਸੋ ਮੁਕਤ ਹੋਵੈ, ਗੁਰ ਬਿਨ ਨਾਮ ਨਾ ਪਾਵੈ ਕੋਈ। ਰਹਾਉ। ਹੇ ਭਾਈ, ਚੌਹਾਂ ਯੁੱਗਾਂ ਵਿੱਚ ਜੀਵ ਨੂੰ ਪ੍ਰਭੂ ਦੇ ਨਾਮ 'ਚ ਜੁੜਨ ਕਰਕੇ ਹੀ ਇੱਜ਼ਤ ਮਿਲਦੀ ਸੀ। ਜਿਹੜਾ ਨਾਮ 'ਚ ਜੁੜਦਾ ਸੀ ਉਹ ਮੁਕਤ ਹੋ ਜਾਂਦਾ ਸੀ। ਰਹਾਉ।
ਤ੍ਰੇਤੈ ਇਕ ਕਲ ਕੀਨੀ ਦੂਰ, ਪਖੰਡ ਵਰਤਿਆ ਹਰ ਜਾਣਨ ਦੂਰ। ਹੇ ਭਾਈ, ਇਹ ਆਮ ਗੱਲ ਪ੍ਰਚਲਿਤ ਸੀ। ਤ੍ਰੇਤੇ ਯੁੱਗ ਵਿੱਚ ਇੱਕ ਕਲਾ ਦੂਰ ਹੋ ਗਈ, ਤਿੰਨ ਪੈਰ ਰਹਿ ਗਏ, ਪਖੰਡ ਦਾ ਬੋਲਬਾਲਾ ਹੋ ਗਿਆ, ਲੋਕ ਪਰਮਾਤਮਾ ਨੂੰ ਕਿਤੇ ਦੂਰ ਵਸਣਾ ਸਮਝਣ ਲੱਗੇ। ਗੁਰਮੁਖ ਬੂਝੈ ਸੋਝੀ ਹੋਈ, ਅੰਤਰ ਨਾਮ ਵਸੈ ਸੁਖ ਹੋਈ। ਜਿਹੜਾ ਗੁਰੂ ਦੇ ਨਾਮ ਨੂੰ, ਗੁਰੂ ਦੇ ਸਨਮੁਖ ਹੋ ਕੇ ਨਾਮ ਨੂੰ ਬੁੱਝਦਾ, ਉਸ ਨੂੰ ਸਮਝ ਆਉਂਦੀ ਹੈ, ਉਸ ਦੇ ਹਿਰਦੇ 'ਚ ਹੀ ਨਾਮ ਵਸਦਾ ਹੈ। ਦੁਆਪਰ ਦੂਜੈ ਦੁਬਿਧਾ ਹੋਏ, ਭਰਮ ਭੁਲਾਨੈ ਜਾਣੈ ਸੋਏ। ਦੁਆਪਰ ਆ ਗਿਆ, ਫਿਰ ਸਿਰਫ ਦੋ ਪੈਰ ਹੀ ਰਹਿ ਗਏ, ਦੁਬਿਧਾ ਆ ਗਈ, ਲੋਕਾਂ ਦੇ ਹਿਰਦੇ 'ਚ ਵਿਤਕਰਾ, ਵਹਿਮ ਭਰਮ ਪੈ ਗਿਆ। ਦੁਆਪਰ ਧਰਮ ਦੋਇ ਪੈਰ ਰਖਾਏ, ਗੁਰਮੁਖ ਹੋਵੈ ਤਾਂ ਨਾਮ ਦ੍ਰਿੜਾਏ। ਦੁਆਪਰ ਵਿੱਚ ਧਰਮ ਬਲਦ ਨੇ ਆਪਣੇ ਦੋ ਪੈਰ ਟਿਕਾਏ ਹੋਏ ਸਨ, ਪਰ ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਤੇ ਉਸ ਨੂੰ ਖਿਆਲ ਨੂੰ ਛੱਡ ਕੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਪੱਕਾ ਬਿਠਾ ਲੈਂਦਾ। ਕਲਯੁਗ ਧਰਮ ਕਲਾ ਇੱਕ ਰਹਾਏ, ਇੱਕ ਪੈਰ ਚੱਲੈ ਮਾਇਆ ਮੋਹ ਵਧਾਏ। ਭਾਈ, ਆਮ ਤੌਰ ਤੇ ਲੋਕ ਇਹ ਮੰਨਦੇ ਨੇ ਕਲਯੁਗ ਵਿੱਚ ਧਰਮ ਦੀ ਇੱਕੋ ਕਲਾ ਰਹਿ ਗਈ ਸੀ। ਧਰਮ ਬਲਦ ਇੱਕੋ ਪੈਰ ਦੇ ਭਾਰ ਤੁਰਦਾ ਸੀ, ਜਗਤ ਵਿੱਚ ਮਾਇਆ ਜੀਵਾਂ ਦੇ ਹਿਰਦੇ 'ਚ ਮੋਹ ਵਧਾ ਰਹੀ ਸੀ। ਮਾਇਆ ਮੋਹ ਅਤ ਗੁਬਾਰ, ਸਤਿਗੁਰ ਭੇਟੈ ਨਾਮ ਉਧਾਰ। ਇਹ ਭਾਈ, ਦੁਨੀਆ 'ਚ ਮਾਇਆ ਦਾ ਮੋਹ ਦਾ ਘੁੱਪ ਹਨੇਰਾ ਸੀ, ਜਿਹੜਾ ਸਤਿਗੁਰ ਨੂੰ ਧਿਆਏਗਾ ਉਹੀ ਤਰੇਗਾ। ਸਭ ਜੁਗ ਮੈਂ ਸਾਚਾ ਏਕੋ ਸੋਈ, ਸਭ ਮੈਂ ਸੱਚ ਦੂਜਾ ਨਹੀਂ ਕੋਈ। ਹਰੇਕ ਯੁੱਗ 'ਚ ਪ੍ਰਭੂ ਆਪ ਹੈ, ਉਸ ਤੋਂ ਬਿਨਾਂ ਕੋਈ ਨਹੀਂ। ਸਾਚੀ ਕਿਰਤ ਸੱਚ ਸੁਖ ਹੋਏ, ਗੁਰਮੁਖ ਨਾਮ ਵਖਾਣੈ ਕੋਈ। ਜਿਸ ਮਨੁੱਖ ਦੇ ਹਿਰਦੇ 'ਚ ਪ੍ਰਭੂ ਦੀ ਸਦਾ ਕਾਇਮ ਰਹਿਣ ਵਾਲੀ ਵਡਿਆਈ ਵਸਦੀ, ਉਸ ਨੂੰ ਹਰੇਕ ਸੁੱਖ ਮਿਲਦਾ। ਪਰ ਹਾਂ, ਗੁਰੂ ਦੀ ਸ਼ਰਨ ਪੈ ਕੇ ਮਨੁੱਖ ਪਰਮਾਤਮਾ ਦਾ ਨਾਮ ਜਪ ਸਕਦਾ। ਸਭ ਜੁਗ ਮੈਂ ਨਾਮ ਊਤਮ ਹੋਏ, ਗੁਰਮੁਖ ਵਿਰਲਾ ਬੂਝੈ ਕੋਈ। ਭਾਈ, ਸਾਰੇ ਯੁੱਗਾਂ 'ਚ ਪ੍ਰਭੂ ਦਾ ਨਾਮ ਸ੍ਰੇਸ਼ਟ ਹੈ, ਪਰ ਕੋਈ ਟਾਵਾਂ ਟਾਵਾਂ ਬੁੱਝਦਾ। ਹਰ ਨਾਮ ਧਿਆਇ ਭਗਤ ਜਨ ਸੋਈ, ਨਾਨਕ ਜੁਗ ਜੁਗ ਨਾਮ ਵਡਿਆਈ ਹੋਈ। ਭਾਈ, ਜੋ ਕੋਈ ਵੀ ਹੋਵੇ ਉਹੀ ਮਨੁੱਖ ਭਗਤੀ ਕਰਦਾ ਜਿਹੜਾ ਪ੍ਰਭੂ ਦਾ ਨਾਮ ਜਪਦਾ ਹੈ। ਨਾਨਕ ਇਹ ਗੱਲ ਪੱਕੀ ਜਾਣ, ਹਰੇਕ ਯੁੱਗ 'ਚ ਪ੍ਰਭੂ ਦੇ ਨਾਮ ਦੀ ਬਰਕਤ ਨਾਲ ਹੀ ਇੱਜ਼ਤ ਮਿਲਦੀ ਹੈ। ਰਾਮ ਕਲੀ ਮਹਿਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੇ ਵਡ ਭਾਗ ਹੋਵੈ ਵਡ ਭਾਗੀ, ਤਾਂ ਹਰ ਹਰ ਨਾਮ ਧਿਆਵੈ। ਨਾਮ ਜਪਤ ਨਾਮੇ ਸੁਖ ਪਾਵੈ, ਹਰ ਨਾਮੇ ਨਾਮ ਸਮਾਵੈ। ਇਹ ਭਾਈ, ਜੇ ਕੋਈ ਮਨੁੱਖ ਭਾਗਾਂ ਵਾਲਾ ਹੋਵੇ ਉਹੀ ਨਾਮ ਜਪ ਸਕਦਾ ਤੇ ਨਾਮ ਜਪਣ ਕਰਕੇ ਪ੍ਰਭੂ ਦੇ ਨਾਮ 'ਚ ਲੀਨ ਰਹਿੰਦਾ।
ਗੁਰਮੁਖ ਭਗਤ ਕਰੋ ਸਦ ਪ੍ਰਾਣੀ, ਹਿਰਦੈ ਪ੍ਰਗਾਸ ਹੋਵੈ ਲਿਵ ਲਾਗੈ, Gurumat ਹਰ ਹਰ ਨਾਮ ਸਮਾਣੀ। ਰਹਾਉ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਸਦਾ ਪ੍ਰਭੂ ਦੀ ਭਗਤੀ ਕਰਿਆ ਕਰੋ। ਜਿਹੜਾ ਜਪਦਾ ਹਿਰਦੇ 'ਚ ਪ੍ਰਗਾਸ ਹੋ ਜਾਂਦਾ, ਪ੍ਰਭੂ ਦੇ ਨਾਮ 'ਚ ਜੁੜਿਆ ਰਹਿੰਦਾ। ਰਹਾਉ। ਹੀਰਾ ਰਤਨ ਜਵੇਹਰ ਮਾਣਕ, ਬਹੁ ਸਾਗਰ ਭਰਪੂਰ ਕੀਆ। ਜਿਸ ਵਡ ਭਾਗ ਹੋਵੈ ਵਡ ਮਸਤਕ, ਤਿਨ Gurumat ਕੱਢ ਕੱਢ ਲੀਆ। ਪਰਮਾਤਮਾ ਦੇ ਗੁਣ ਮਾਨੋ ਹੀਰੇ ਰਤਨ ਜਵੇਹਰ ਮੋਤੀ ਨੇ, ਜੋ ਨੱਕੋ ਨੱਕ ਭਰੇ ਨੇ। ਜਿਸ ਮਨੁੱਖ ਦੇ ਵੱਡੇ ਭਾਗ ਨੇ, ਉਹਨਾਂ ਨੇ ਪ੍ਰਭੂ ਦਾ ਨਾਮ ਸਮਝ ਲਓ ਜਪ ਲਿਆ ਹੈ। ਰਤਨ ਜਵੇਹਰ ਲਾਲ ਹਰਨਾਮਾ, ਗੁਰ ਕਾਢ ਤਲੀ ਦਿਖਲਾਇਆ। ਭਾਗਹੀਨ ਮਨਮੁਖ ਨਹੀਂ ਲਿਆ, ਤ੍ਰਿਣ ਓਲੇ ਲਾਖ ਛਪਾਇਆ। ਇਹ ਭਾਈ ਪਰਮਾਤਮਾ ਦਾ ਨਾਮ ਰਤਨ ਜਵਾਹਰ ਲਾਲ ਵਰਗਾ ਕੀਮਤੀ ਹਰੇਕ ਮਨੁੱਖ ਦੇ ਅੰਦਰ ਲੁਕਿਆ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਸ ਨੂੰ ਗੁਰੂ ਨੇ ਉਸ ਦੇ ਅੰਦਰੋਂ ਕੱਢ ਕੇ ਤਲੀ ਤੇ ਰੱਖ ਦਿੱਤਾ। ਪਰ ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ, ਮੰਦਭਾਗੀ ਮਨੁੱਖ ਰਤਨ ਨਹੀਂ ਲੱਭ ਸਕੇ, ਡੁੱਬ ਗਏ। ਮਸਤਕ ਭਾਗ ਹੋਵੈ ਧੁਰ ਲਿਖਿਆ, ਤਾਂ ਸਤਿਗੁਰ ਸੇਵਾ ਲਾਏ। ਨਾਨਕ ਰਤਨ ਜਵੇਹਰ ਪਾਵੈ, ਧੰਨ ਧੰਨ Gurumat ਹਰ ਪਾਏ। ਹੇ ਭਾਈ, ਜੇ ਧੁਰ ਦਰਗਾਹ ਤੋਂ ਲਿਖਿਆ ਹੋਇਆ ਲੇਖ ਕਿਸੇ ਮਨੁੱਖ ਦੇ ਮੱਥੇ ਉੱਤੇ ਜਾਗ ਪਏ, ਤਾਂ ਗੁਰੂ ਉਸ ਨੂੰ ਪ੍ਰਭੂ ਦੀ ਭਗਤੀ ਵਿੱਚ ਜੋੜ ਦਿੰਦਾ ਹੈ। ਨਾਨਕ ਉਹ ਮਨੁੱਖ ਅੰਦਰ ਲੁਕੇ ਪਏ ਗੁਣ ਰੂਪ ਰਤਨ ਜਵੇਹਰ ਲੱਭ ਲੈਂਦਾ, ਮਨੁੱਖ ਭਾਗਾਂ ਵਾਲਾ ਹੋ ਜਾਂਦਾ ਹੈ। ਮਸਤਕ ਭਾਗ ਹੋਵੈ ਧੁਰ ਲਿਖਿਆ, ਤਾਂ ਸਤਿਗੁਰ ਸੇਵਾ ਲਾਏ। ਨਾਨਕ ਰਤਨ ਜਵੇਹਰ ਪਾਵੈ, ਧੰਨ ਧੰਨ Gurumat ਹਰ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।